ਸੁਖਾਪਾਤੋਂ ਜੀ ਹਾਂ ਕੰਮ ਕੀ ਕਰਦੇ ਜੀ ਕੰਮ ਕੰਪਨੀ ਦਾ ਕਰਦੇ ਨਾਲ ਬਾਈ ਹਾਂ ਕਿਹੜਾ ਪਿੰਡ ਹੈ ਤੁਹਾਡਾ ਪਿੰਡ ਮੱਲੋਵੜੀ ਆ ਗੁਰਾਮਪੁਰ ਸਰਪੰਚਾਂ ਹਾਂ ਜੀ ਤੇ ਇਹਦੇ ਸਬੰਧ ਵਿੱਚ ਪੰਜ ਪਾਈ ਤੋਂ 7 8 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਹੁੰਦੀਆਂ ਵੀ ਇਹਨਾਂ 50 ਲੱਖ ਰੁਪਇਆ ਦਿਓ ਤੇ ਮੈਂ ਬੋਲਦਾ ਬਿੱਲਾ ਬੋਲਦਾ ਬਿੱਲਾ ਮਾਗਾ ਇਹਦਾ ਗੋਪੀ ਦੇ ਨਾਮ ਤੋਂ ਹੋਵੇ ਰਿਆਂ ਗੋਪੀ ਗਾਇਕ ਗੁਨਾਹ ਦਾ ਪੂਨ ਨਜ਼ਰੀ ਉਹਨਾਂ ਹੀ ਰਿਕਾਰਡਾਂ ਵੀ ਐ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਅਰਖਾਸਤ ਵੀ ਲਿਖਾਈ ਆ ਅੱਜ ਅਸੀਂ ਪਠਾਨਕੋਟ ਦੇ ਸਾਹਮਣੇ ਆਏ ਆ ਆਪਣੇ ਤੇ ਬੱਚੇ ਘਰ ਹੀ ਦਫਤਰ ਕੋਈ ਨਹੀਂ ਆ ਰਿਹਾ ਤੇ ਸਾਨੂੰ ਉੱਥੇ ਮਜਾ ਲੱਗਾ ਵੀ ਕਰੋ ਗਵਰਡੀਅਨ ਦੱਸਣ ਤੁਹਾਡੇ ਦਫਤਰ ਦੇ ਗੋਲੀ ਚ ਲੱਗੇ ਆ ਦੂਹ ਹੋਣੀਆਂ ਚੱਲੀਆਂ ਇੱਕ ਗੋਲੀ ਉਹਨਾਂ ਦੇਖੀ ਉੱਥੇ ਡਿੱਗ ਪਈ ਖੜੀ ਹੋ ਕੇ ਉੱਤਰਾਇਆ ਕਿਹਾ ਇਹ ਪੁਲਿਸ ਆ ਗਿਆ ਪੁਲਿਸ ਉਹਨੇ ਉੱਥੇ ਜੀ ਦਫਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਦਫਤਰ ਬਾਹਰ-ਪਾਰ ਵਜੀ ਜਾਂਦੀ ਪੁਰ ਕਹਿੰਦੇ ਆ ਜੀ ਬੰਦੇ ਫੜਦੇ ਆ ਫੜੇ ਆ ਉਹ ਅੱਜ ਅੱਜ ਪਰਸਾਨੂੰ ਇਹੋ ਤੁਮਨੇ ਅਵੇ ਜਿਹੜੇ ਬੰਦੇ ਜਿਹੜੇ ਸ਼ਰਾਬ ਦੀ ਅੰਸਰ ਆਏ ਇਹਨਾਂ ਨੂੰ ਫੜ ਕੇ ਤੇ ਜਿਹਨਾਂ ਦੇ ਪਿੱਛੇ ਸੁਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਮੇਕੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੇ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਲਸ ਨੂੰ ਪਾਰੀ ਆ ਉਹਨਾਂ ਦੇ ਫੈਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਆਉਣੀਆਂ ਸਰਕਾਰ ਕਹੀ ਜਾਂਦੀ ਆ ਹੀ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਇਦਾਂ ਬਜ਼ਾਰਾਂ ਦੇ ਕੋੜੀਆਂ ਚੱਲਣਗੇ ਆ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੇ ਆ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਣ ਰਿਹਾ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਗਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮ ਹੀ ਥੋੜੇ ਆ ਥਾਣੇ ਦੇ ਵਿੱਚ ਜਿੰਨੇ ਜੋ ਕੇ ਹੈਗੇ ਵਿਚਾਰੇ ਕਾਹੀ ਜਾਣਦੇ ਆ ਜੀ ਤੇ ਵਾਅਦਾ ਵਾਦਾ ਹੀ ਤੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ